ਹਾਂਜੀ, ਬਠਿੰਡਾ ਤੋਂ ਫੜੀ ਗਈ ਥਾਰ ਵਾਲੀ ਅਮਨਦੀਪ ਕੌਰ, ਪੰਜਾਬ ਪੁਲਿਸ ਵਾਲੀ, ਜਿਹਦੀ ਤੋਂ ਕਿ ਚਿੱਟਾ ਬਰਾਮਦ ਹੁੰਦਾ 17 ਗ੍ਰਾਮ, ਤੇ ਬਾਅਦ ਦੇ ਵਿੱਚ ਕਈ ਹੋਰ ਵੀ ਖੁਲਾਸੇ ਹੁੰਦੇ ਆ ਪ੍ਰਾਪਰਟੀ ਨੂੰ ਲੈ ਕੇ। ਤਾਂ ਜਿਹੜਾ ਕਿ ਹੁਣ ਉਹਦੇ ਤੇ ਕੋਰਟ ਦਾ ਫੈਸਲਾ ਆ ਗਿਆ। ਕੀ ਫੈਸਲਾ ਆਇਆ, ਚਾਰ ਵੱਡੀਆਂ ਖਬਰਾਂ ਸਾਂਝੀਆਂ ਕਰਾਂਗੇ, ਚੈਨਲ ਤੇ ਬਣੇ ਰਹੋ। ਤਾਂ ਪਹਿਲੀ ਖਬਰ ਸੁਣੋ ਥਾਰ ਵਾਲੀ ਦੀ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਬਠਿੰਡਾ ਤੋਂ ਫੜੀ ਗਈ ਕਾਲੀ ਥਾਰ ਵਾਲੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਮਾਮਲੇ 'ਚ ਹਾਈ ਕੋਰਟ ਤੋਂ ਵੱਡਾ ਫੈਸਲਾ ਆਇਆ ਹੈ। ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ, ਚਾਰਾਂ ਦੀ ਪੂਰੀ ਜਾਣਕਾਰੀ ਦਿੰਨੇ ਆ। ਤੇ ਪਹਿਲੀ ਖਬਰ ਮਹਿਲਾ ਕਾਂਸਟੇਬਲ ਅਮਨਦੀਪ ਬਾਰੇ ਹੈ। ਪਿਛਲੇ ਦਿਨੀ ਤੁਹਾਨੂੰ ਪਤਾ ਹੈ ਕਿ ਬਠਿੰਡੇ ਤੋਂ ਇੱਕ ਮਹਿਲਾ ਪੁਲਿਸ ਵਾਲੀ ਕਾਂਸਟੇਬਲ ਅਮਨਦੀਪ ਕੌਰ ਪਹਿਲਾਂ ਚਿੱਟੇ ਸਮੇਤ ਫੜਨ ਦਾ ਦਾਅਵਾ ਪੁਲਿਸ ਨੇ ਕੀਤਾ ਸੀ। ਉਸ ਤੋਂ ਬਾਅਦ ਉਹਨੂੰ ਜ਼ਮਾਨਤ ਮਿਲ ਗਈ ਸੀ। ਫਿਰ ਉਹਨੂੰ ਜਿਹੜਾ ਉਹ ਪੈਸੇ ਦੇ ਮਾਮਲੇ 'ਚ ਈਡੀ ਨੇ ਗ੍ਰਿਫਤਾਰ ਕੀਤਾ ਸੀ ਤੇ ਉਸ ਤੋਂ ਬਾਅਦ ਉਹ ਜੇਲ੍ਹ ਦੇ ਵਿੱਚ ਸੀ। ਤੇ ਹੁਣ ਹਾਈ ਕੋਰਟ ਦਾ ਫੈਸਲਾ ਆਇਆ। ਹਾਈ ਕੋਰਟ ਨੇ ਅਮਨਦੀਪ ਕੌਰ ਨੂੰ ਜ਼ਮਾਨਤ ਦੇ ਦਿੱਤੀ ਹੈ। ਹੁਣ ਅਮਨਦੀਪ ਕੌਰ ਜ਼ਮਾਨਤ ਤੇ ਬਾਹਰ ਆਵੇਗੀ, ਪਰ ਕੁਝ ਵੱਡੀਆਂ ਸ਼ਰਤਾਂ ਅਮਨਦੀਪ ਕੌਰ ਲਈ ਹਾਈ ਕੋਰਟ ਨੇ ਲਾਈਆਂ ਨੇ। ਪਹਿਲੀ ਸ਼ਰਤ ਇਹ ਆ ਕਿ ਉਹ ਅਦਾਲਤ ਨੂੰ ਦੱਸੇ ਤੋਂ ਬਿਨਾਂ ਕਦੇ ਵੀ ਫੌਰਨ ਬਾਹਰ ਨਹੀਂ ਜਾਵੇਗੀ, ਅਦਾਲਤ ਦੀ ਇਜਾਜ਼ਤ ਨਾਲ ਹੀ ਜਾਵੇਗੀ। ਦੂਜਾ, ਉਹ ਗਵਾਹਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਨਹੀਂ ਕਰੇਗੀ ਤੇ ਕਿਸੇ ਤਰ੍ਹਾਂ ਦਾ ਦਬਾਅ ਜਾਂਚ ਦੇ ਉੱਪਰ ਪਾਉਣ ਦੀ ਕੋਸ਼ਿਸ਼ ਨਹੀਂ ਕਰੇਗੀ। ਇਹਨਾਂ ਸਾਰੀਆਂ ਸ਼ਰਤਾਂ ਦੇ ਉੱਪਰ ਅਮਨਦੀਪ ਕੌਰ ਨੂੰ ਜ਼ਮਾਨਤ ਮਿਲ ਗਈ ਹੈ। ਔਰ ਪੂਰਾ ਮਾਮਲਾ ਤੁਹਾਨੂੰ ਪਤਾ ਹੀ ਹੈ, ਪਹਿਲਾਂ ਉਹਨੂੰ ਫੜਿਆ ਗਿਆ, ਬਾਅਦ ਚ ਫੇਰ ਉਹਨੂੰ ਫੜਿਆ ਗਿਆ, ਪਰ ਉਸ ਮਾਮਲੇ ਦੇ ਵਿੱਚ ਇੱਕ ਬਹੁਤ ਵੱਡੀ ਕੜੀ ਜਿਹੜੀ ਸਵਾਲ ਬਣ ਕੇ ਰਹਿ ਗਈ, ਉਹ ਇਹ ਸੀ, ਵੱਡੇ ਸਵਾਲ ਉਦੋਂ ਉੱਠੇ ਸੀ ਜਦੋਂ ਇਹ ਗੱਲਾਂ ਦੀ ਚਰਚਾ ਚੱਲੀ ਸੀ, ਅਮਨਦੀਪ ਕੌਰ ਦੇ ਉੱਪਰ ਤੱਕ ਕਈ ਅਫਸਰਾਂ ਨਾਲ ਸਬੰਧ ਦੱਸੇ ਜਾਂਦੇ ਸੀ। ਪਰ ਉਸ ਤੋਂ ਬਾਅਦ ਉਹ ਗੱਲਾਂ ਉੱਥੇ ਹੀ ਰਹਿ ਗਈਆਂ। ਸਭ ਤੋਂ ਵੱਡਾ ਰਾਜ ਉਦੋਂ ਬਣਿਆ ਜਦੋਂ ਹੋਰ ਕਿਸੇ ਵੀ ਵਿਅਕਤੀ ਨੂੰ ਜੇ ਚਿੱਟੇ ਸਮੇਤ ਪੁਲਿਸ ਫੜਦੀ ਹੈ ਤਾਂ ਫਿਰ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਮੀਡੀਆ ਨੂੰ ਜਾਣਕਾਰੀਆਂ ਪੂਰੀਆਂ ਦਿੱਤੀਆਂ ਜਾਂਦੀਆਂ ਨੇ। ਪਰ ਜਦੋਂ ਅਮਨਦੀਪ ਕੌਰ ਤੇ ਕਾਰਵਾਈ ਹੋਈ ਹੈ ਤਾਂ ਮੀਡੀਆ ਅਫਸਰਾਂ ਨੂੰ ਪੁੱਛਦਾ ਰਹਿ ਗਿਆ, ਕਿਸੇ ਵੀ ਅਫਸਰ ਨੇ ਕੈਮਰਿਆਂ ਤੇ ਕੁਝ ਨਹੀਂ ਬੋਲਿਆ। ਇੱਥੋਂ ਤੱਕ ਕਿ ਜਦੋਂ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਪੁਲਿਸ ਲੈ ਕੇ ਆਈ ਤਾਂ ਇੱਕ ਡੀਐਸਪੀ ਲੈਵਲ ਦਾ ਅਧਿਕਾਰੀ ਸੀਗਾ, ਜਿਹਨੂੰ ਕੈਮਰਿਆਂ ਤੇ ਪੱਤਰਕਾਰਾਂ ਨੇ ਕਈ ਵਾਰ ਪੁੱਛਿਆ ਵੀ ਤੁਸੀਂ ਇਸ ਮਾਮਲੇ ਤੇ ਕੀ ਕਹੋਗੇ, ਤਾਂ ਉਹਨੇ ਕੁਝ ਵੀ ਬੋਲਣ ਤੋਂ ਨਾ ਕਰ ਦਿੱਤੀ ਸੀ। ਤਾਂ ਉਦੋਂ ਇਹ ਗੱਲ ਵੱਡਾ ਸਵਾਲ ਬਣੀ ਸੀ ਵੀ ਆਖਰ ਇੰਜ ਕਿਉਂ ਹੋ ਰਿਹਾ, ਪੁਲਿਸ ਇਸ ਮਾਮਲੇ ਤੇ ਕੋਈ ਬਿਆਨ ਕਿਉਂ ਨਹੀਂ ਦੇ ਰਹੀ। ਤੇ ਜਿਹੜੇ ਇਹ ਗੱਲਾਂ ਉੱਠੀਆਂ ਸੀ ਬਈ ਉਹਨੇ ਗ੍ਰਿਫਤਾਰੀ ਟਾਈਮ ਕਿਹਾ ਸੀ ਕਿ ਮੈਂ ਉੱਪਰ ਗੱਲ ਕਰਾਉਣੀ ਹੈ, ਤਾਂ ਉਹ ਗੱਲ ਕਿਹਦੇ ਨਾਲ ਕਰਾਉਣਾ ਚਾਹੁੰਦੀ ਸੀ, ਕਿ ਜਾਂ ਫਿਰ ਇਹ ਗੱਲਾਂ ਹਵਾ ਚੋਂ ਆਈਆਂ? ਇਹਦੇ ਬਾਰੇ ਕੋਈ ਵੀ ਖੁਲਾਸਾ ਹੁਣ ਤੱਕ ਨਹੀਂ ਕੀਤਾ ਗਿਆ ਜਾਂ ਹੋਣ ਦਿੱਤਾ ਗਿਆ। ਇੱਥੇ ਲੋਕਾਂ ਨੇ ਇਹ ਵੀ ਸਵਾਲ ਚੁੱਕੇ ਵੀ ਜੇਕਰ ਕੋਈ ਆਮ ਬੰਦਾ ਫੜਿਆ ਹੁੰਦਾ, ਭਾਵੇਂ ਉਹ ਝੂਠਾ ਕੇਸ ਪਾ ਕੇ ਹੀ ਕਿਉਂ ਨਾ ਫੜਿਆ ਹੁੰਦਾ, ਤਾਂ ਉਹਦੇ ਸੰਬੰਧੀ ਪੁਲਿਸ ਨੇ ਹੁੱਬ ਹੁੱਬ ਕੇ ਮੀਡੀਆ ਦੇ ਸਾਹਮਣੇ ਬਿਆਨ ਦੇਣੇ ਸੀ। ਉਸ ਤੋਂ ਬਾਅਦ ਚਰਚਾ 'ਚ ਆਇਆ ਵੀ ਉਹਦੇ ਕੋਲ ਬਹੁਤ ਮਹਿੰਗੀ ਥਾਰ, ਘੜੀਆਂ, ਕੋਠੀ, ਹੋਰ ਦੌਲਤ ਦੇ ਖੁਲਾਸੇ ਹੋਏ। ਫਿਰ ਇੱਕ ਨਿੱਜੀ ਚੈਨਲ ਤੇ ਸਿਮਰਜੋਤ ਸਿੰਘ ਮੱਕੜ ਨੇ ਉਹਦੀ ਇੰਟਰਵਿਊ ਕਰਤੀ। ਇੰਟਰਵਿਊ ਦੇ ਵਿੱਚ ਉਹਨੇ ਆਪ ਕਈ ਚੀਜ਼ਾਂ ਦੱਸੀਆਂ। ਇਹਦੇ ਤੋਂ ਬਾਅਦ ਫਿਰ ਜਿਹੜੀ ਈਡੀ ਦੀ ਐਂਟਰੀ ਹੋਈ ਤੇ ਫਿਰ ਉਹਨੂੰ ਬਹੁਤ ਜ਼ਿਆਦਾ ਜਾਇਦਾਦ ਜਾਂ ਸਰੋਤਾਂ ਤੋਂ ਵੱਧ ਜਾਇਦਾਦ ਦੇ ਮਾਮਲੇ ਦੀ ਜਾਂਚ ਦੇ ਵਿੱਚ ਫਿਰ ਗ੍ਰਿਫਤਾਰ ਬਾਦਲ ਪਿੰਡ ਤੋਂ 2 ਅਪ੍ਰੈਲ ਨੂੰ ਕੀਤਾ ਗਿਆ ਤੇ ਉਸ ਤੋਂ ਬਾਅਦ ਹੁਣ ਤਕਰੀਬਨ 6 ਮਹੀਨੇ ਬਾਅਦ ਉਹਦੀ ਜ਼ਮਾਨਤ ਹੋਈ ਹੈ ਤੇ ਹੁਣ ਉਹ ਬਾਹਰ ਆਵੇ। ਦੂਜੀ ਵੱਡੀ ਖਬਰ ਪੰਜਾਬ ਯੂਨੀਵਰਸਿਟੀ ਨਾਲ ਜੁੜੀ ਹੈ। ਇੱਕ ਵਾਰ ਫਿਰ 26 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਯੂਨੀਵਰਸਿਟੀ ਬੰਦ ਕੀਤੀ ਜਾਵੇਗੀ। ਸਟੂਡੈਂਟ ਸੰਘਰਸ਼ ਲੜਨ ਵਾਲੀਆਂ ਜਥੇਬੰਦੀਆਂ ਨੇ ਇਹ ਬਿਆਨ ਜਾਰੀ ਕਰ ਦਿੱਤਾ ਹੈ, ਇਹ ਐਲਾਨ ਜਾਰੀ ਕਰ ਦਿੱਤਾ ਹੈ। ਅਲਟੀਮੇਟਮ ਦਿੱਤਾ ਗਿਆ ਯੂਨੀਵਰਸਿਟੀ ਨੂੰ ਸੰਘਰਸ਼ੀਲ ਵਿਦਿਆਰਥੀਆਂ ਵੱਲੋਂ ਬਈ ਜਾਂ ਤਾਂ ਸੈਨੇਟ ਦੀਆਂ ਚੋਣਾਂ ਦਾ ਐਲਾਨ ਉਦੋਂ ਤੱਕ ਕਰ ਦਿੱਤਾ ਜਾਵੇ ਜਾਂ ਫਿਰ 26 ਤੋਂ ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ ਤੇ 26 ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸਾਰੇ ਗੇਟ ਜਿਹੜੇ ਉਹ ਬੰਦ ਕੀਤੇ ਜਾਣਗੇ। ਹੁਣ ਇਹਦੇ ਉੱਪਰ ਤੁਸੀਂ ਕੀ ਕਹਿੰਦੇ ਹੋ ਕਿ ਇਹ ਸੰਘਰਸ਼ ਅੱਗੇ ਵਧਣਾ ਚਾਹੀਦਾ ਕਿ ਨਹੀਂ? ਰਵਨੀਤ ਬਿੱਟੂ ਬੀਜੇਪੀ ਦੇ ਆਗੂ, ਪਿਛਲੇ ਦਿਨੀ ਉਹਨਾਂ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਜਿਹੜੇ ਉੱਥੇ ਸੰਘਰਸ਼ ਦੀ ਹਮਾਇਤ 'ਚ ਜਾਂਦੇ ਨੇ, ਇਹਨਾਂ ਦਾ ਪੜ੍ਹਾਈ ਨਾਲ ਕੋਈ ਵਾਹ ਵਾਸਤਾ ਨਹੀਂ, ਅੱਗ ਪਾਉਣ ਜਾਂਦੇ ਨੇ। ਤਾਂ ਤੁਹਾਡਾ ਇਹਦੇ ਤੇ ਕੀ ਕਹਿਣਾ? ਬਿੱਟੂ ਨੂੰ ਅੱਗੋਂ ਸਵਾਲ ਵੀ ਕੀਤੇ ਗਏ, ਜਵਾਬ ਵੀ ਦਿੱਤੇ ਗਏ। ਲੋਕਾਂ ਨੇ ਕਿਹਾ ਸੀ, ਬਿੱਟੂ ਸਾਹਿਬ ਤੁਸੀਂ ਕਿਵੇਂ ਬੋਲਦੇ ਹੋ, ਤੁਸੀਂ ਤਾਂ ਜਿਹੜੀ ਪਾਰਟੀ ਨੂੰ 25 ਸਾਲ ਗਲਤ ਕਹਿੰਦੇ ਰਹੇ ਬੀਜੇਪੀ ਨੂੰ, ਉਹਦੇ 'ਚ ਅੱਜ ਤੁਸੀਂ ਚਲੇ ਗਏ ਤੇ ਉਹਦੀਆਂ ਤਾਰੀਫਾਂ ਕਰਨ ਲੱਗ ਪਏ, ਤੇ ਜਿਹੜੀ ਕਾਂਗਰਸ ਨੂੰ ਤੁਸੀਂ ਸਹੀ ਕਹਿੰਦੇ ਰਹੇ ਉਹ ਤੁਸੀਂ ਯਕਦਮ ਛੱਡ ਦਿੱਤੀ। ਇਸ ਮਾਮਲੇ ਦੇ ਵਿੱਚ ਬਿੱਟੂ ਨੂੰ ਲੋਕਾਂ ਦੇ ਸਵਾਲਾਂ ਨੇ ਘੇਰਿਆ।
26 ਤਰੀਕ ਨੂੰ ਇੱਕ ਹੋਰ ਵੱਡਾ ਐਲਾਨ ਹੈ ਕਿਸਾਨ ਜਥੇਬੰਦੀਆਂ ਦਾ, ਸੰਯੁਕਤ ਕਿਸਾਨ ਮੋਰਚੇ ਦਾ। ਦੁਬਾਰਾ ਫਿਰ ਸੰਯੁਕਤ ਮੋਰਚੇ ਨੇ ਦਿੱਲੀ ਅੰਦੋਲਨ ਦੀ ਵਰ੍ਹੇਗੰਢ ਮਨਾਉਣ ਦੇ ਲਈ ਚੰਡੀਗੜ੍ਹ ਦੇ ਵਿੱਚ ਵੱਡਾ ਪ੍ਰੋਗਰਾਮ ਦੇਣ ਦਾ ਐਲਾਨ ਕੀਤਾ ਹੈ। ਚੰਡੀਗੜ੍ਹ ਦੇ 34 ਸੈਕਟਰ ਦੇ ਵਿੱਚ ਅੱਜ ਬੀਤੇ ਕੱਲ ਮੀਟਿੰਗ ਹੋਈ ਹੈ ਪੁਲਿਸ ਪ੍ਰਸ਼ਾਸਨ ਦੇ ਨਾਲ 6 ਕਿਸਾਨ ਆਗੂਆਂ ਦੀ। ਚੰਡੀਗੜ੍ਹ ਦੇ ਵਿੱਚ ਜਗ੍ਹਾ ਮੰਗੀ ਜਾ ਰਹੀ ਹੈ, ਪਰ ਅਜੇ ਤੱਕ ਚੰਡੀਗੜ੍ਹ ਪ੍ਰਸ਼ਾਸਨ ਤੇ ਸਰਕਾਰ ਉਹਨਾਂ ਨੂੰ ਜਗ੍ਹਾ ਦੇਣ ਦੇ ਲਈ ਤਿਆਰ ਨਹੀਂ ਹੈ। 26 ਨੂੰ ਹੀ ਪੀਯੂ ਬੰਦ ਕਰਨ ਦਾ ਫੈਸਲਾ, 26 ਨੂੰ ਹੀ ਕਿਸਾਨਾਂ ਦੇ ਸੰਘਰਸ਼ ਦਾ ਜਿਹੜਾ ਉੱਥੇ ਪ੍ਰਦਰਸ਼ਨ ਕਰਨ ਦਾ ਫੈਸਲਾ। ਵੇਖਣਾ ਇਹ ਆ ਵੀ ਹੁਣ ਇਹ ਸਾਰੇ ਮਾਮਲੇ ਦਾ ਬਣੇਗਾ ਕੀ, ਕਿਉਂਕਿ ਪਹਿਲਾਂ ਪਿਛਲੇ ਸਾਲ ਵੀ ਕਿਸਾਨ ਜਥੇਬੰਦੀਆਂ ਨੇ ਚੰਡੀਗੜ੍ਹ ਮੋਰਚਾ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਉਦੋਂ ਭਗਵੰਤ ਮਾਨ ਸਰਕਾਰ ਨੇ ਬੜੀ ਸਖਤੀ ਕਰਕੇ ਕਿਸਾਨਾਂ ਨੂੰ ਚੰਡੀਗੜ੍ਹ ਵੱਲ ਨਹੀਂ ਸੀ ਜਾਣ ਦਿੱਤਾ। ਰਸਤੇ 'ਚ ਰੋਕਿਆ ਗਿਆ, ਘਰਾਂ 'ਚੋਂ ਗ੍ਰਿਫਤਾਰੀਆਂ ਹੋਈਆਂ, ਕਿਸਾਨਾਂ ਨੂੰ ਜਾਣ ਹੀ ਨਹੀਂ ਸੀ ਦਿੱਤਾ। ਤਾਂ ਹੁਣ ਵੇਖਣਾ ਹੈ ਕਿ 26 ਤਰੀਕ ਨੂੰ ਕੀ ਬਣੇਗਾ। ਅਗਲੀ ਵੱਡੀ ਖਬਰ ਜਿਹੜੀ ਆ, ਉਹ 22 ਤਰੀਕ ਨੂੰ ਮੋਗਾ ਦੇ ਨੇਚਰ ਪਾਰਕ ਦੇ ਵਿੱਚ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ, ਜਿਹਦਾ ਐਲਾਨ ਕਰ ਦਿੱਤਾ ਗਿਆ। ਉਹ ਪ੍ਰੋਟੈਸਟ ਜਿਹੜੇ ਪਿਛਲੇ ਟਾਈਮ ਤੋਂ ਭਾਰਤ ਦੇ ਕਈ ਸਾਰੇ ਸੂਬਿਆਂ ਦੇ ਵਿੱਚ ਜਿਹੜੇ ਕੁਝ ਵਿਅਕਤੀ ਆਪਣੇ ਤਰੀਕੇ ਨਾਲ ਸੰਘਰਸ਼ ਕਰ ਰਹੇ ਨੇ, ਉਹਨਾਂ ਨੂੰ ਫੜਿਆ ਜਾ ਰਿਹਾ ਜਾਂ ਗ੍ਰਿਫਤਾਰ ਕੀਤਾ ਜਾ ਰਿਹਾ ਜਾਂ ਮੁਕਾਬਲੇ ਬਣਾਏ ਜਾ ਰਹੇ ਆ, ਉਹਨਾਂ ਦੇ ਸਬੰਧ ਚ ਕੀਤਾ ਜਾ ਰਿਹਾ ਹੈ। ਤੇ ਪ੍ਰਦਰਸ਼ਨ ਕਰਨ ਵਾਲੀਆਂ ਜਥੇਬੰਦੀਆਂ ਨੇ ਬਿਆਨ ਜਾਰੀ ਕੀਤਾ ਹੈ ਕਿ ਇਹ ਮਨੁੱਖੀ ਅਧਿਕਾਰਾਂ ਦਾ ਘਾਣ, ਇਹ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਜਿਹੜਾ ਉੱਥੇ ਜਿਹੜੇ ਨਕਸਲਵਾਦੀ ਜਾਂ ਹੋਰ ਲੋਕ ਜਿਹੜੇ ਸੰਘਰਸ਼ ਕਰ ਰਹੇ ਨੇ, ਉਹਨਾਂ ਨੂੰ ਫੜ ਫੜ ਕੇ ਮਾਰਿਆ ਜਾ ਰਿਹਾ। ਤੇ ਉਧਰ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਨੇ ਵੱਡਾ ਭੜਥੂ ਪਾਇਆ। ਪਹਿਲਾਂ ਤਾਂ ਆਮ ਆਦਮੀ ਪਾਰਟੀ ਦਾ ਐਮਐਲਏ ਚਰਨਜੀਤ ਚੰਨੀ, ਡਾਕਟਰ ਚਰਨਜੀਤ ਚੰਨੀ, ਜਿਹੜਾ ਕਿ ਚਮਕੌਰ ਸਾਹਿਬ ਤੋਂ ਐਮਐਲਏ ਆ, ਉਹਨੇ ਇੱਕ ਐਸਾ ਬਿਆਨ ਇੱਕ ਧਰਨੇ 'ਚ ਜਾ ਕੇ ਦੇ ਦਿੱਤਾ ਜਿਹਦੇ ਤੋਂ ਰੌਲਾ ਪੈਣਾ ਹੀ ਸੀ। ਉਹਨੇ ਕੀ ਬਿਆਨ ਦਿੱਤਾ? ਲੋਕਾਂ ਨੇ ਸਵਾਲ ਕੀਤੇ ਕੁਝ ਵਿਅਕਤੀਆਂ ਨੇ ਧਰਨੇ 'ਚ ਗਏ ਐਮਐਲਏ ਨੂੰ, ਤਾਂ ਐਮਐਲਏ ਸਾਹਿਬ ਭੜਕ ਉੱਠੇ, ਗੁੱਸੇ 'ਚ ਆ ਗਏ ਔਰ ਕਹਿੰਦੇ, ਦੇਖੋ, ਜਿਹਨੇ ਮੈਨੂੰ ਸਵਾਲ ਕਰਨਾ ਨਾ, ਉਹ ਘੱਟੋ ਘੱਟ 10ਵੀਂ ਤੋਂ ਵੱਧ ਪੜ੍ਹਿਆ ਹੋਵੇ, 10ਵੀਂ ਤੋਂ ਘੱਟ ਪੜ੍ਹਿਆ ਬੰਦਾ ਮੈਨੂੰ ਸਵਾਲ ਨਾ ਕਰੇ। ਇਹ ਬਿਆਨ ਸ਼ਰੇਆਮ ਆਮ ਆਦਮੀ ਪਾਰਟੀ ਦੇ ਐਮਐਲਏ ਡਾਕਟਰ ਚਰਨਜੀਤ ਚੰਨੀ ਨੇ ਦਿੱਤਾ।
ਹੁਣ ਚਰਨਜੀਤ ਚੰਨੀ ਸਾਹਿਬ ਨੂੰ ਪੁੱਛਣ ਦੀ ਲੋੜ ਆ ਵੀ ਜਦੋਂ ਤੁਸੀਂ ਵੋਟਾਂ ਮੰਗਣ ਗਏ ਸੀ ਲੋਕਾਂ ਤੋਂ, ਉਦੋਂ ਤੁਸੀਂ ਕਿਹਾ ਸੀ ਵੀ ਮੈਨੂੰ ਸਿਰਫ ਪੜ੍ਹਿਆ ਲਿਖਿਆ ਬੰਦਾ ਵੋਟ ਪਾਵੇ, ਜਿਹੜਾ 10ਵੀਂ ਤੋਂ ਘੱਟ ਪੜ੍ਹਿਆ ਉਹ ਨਾ ਪਾਵੇ? ਉਦੋਂ ਤਾਂ ਤੁਸੀਂ ਸਾਰਿਆਂ ਨੂੰ ਰੱਬ ਸਮਝ ਕੇ ਵੋਟਾਂ ਲੈਂਦੇ ਰਹੇ। ਕੀ ਡੈਮੋਕ੍ਰੇਸੀ 'ਚ, ਲੋਕਤੰਤਰ 'ਚ ਕਿਤੇ ਇਹ ਲਿਖਿਆ ਵੀ ਜਿਹੜਾ ਬੰਦਾ 10 ਨਹੀਂ ਪੜ੍ਹਿਆ ਉਹ ਸਵਾਲ ਨਹੀਂ ਕਰ ਸਕਦਾ? ਐਮਐਲਏ, ਵਿਧਾਇਕ, ਲੋਕਾਂ ਦਾ ਚੁਣਿਆ ਬੰਦਾ, ਉਹ ਲੋਕਾਂ ਨੂੰ ਜਵਾਬਦੇਹ ਹੈ, ਉਹ ਲੋਕਾਂ ਪ੍ਰਤੀ ਰਿਸਪੌਂਸੀਬਲ ਹੈ। ਪੰਜਾਬ ਦੇ ਵਿੱਚ ਅੱਜ ਵੀ ਮੇਰੇ ਖਿਆਲ ਦੇ ਨਾਲ 80% ਦੇ ਨੇੜੇ ਤੇੜੇ ਵੋਟਰ 10ਵੀਂ ਤੋਂ ਘੱਟ ਪੜ੍ਹੇ ਹੋ ਸਕਦੇ ਨੇ। ਤਾਂ ਫਿਰ ਕੀ ਅੱਧੇ ਤਾਂ ਹੋਣਗੇ ਹੀ। ਤਾਂ ਫਿਰ ਜਾਂ ਤਾਂ ਉਹਨਾਂ ਦੀਆਂ ਵੋਟਾਂ ਨਾ ਲੈਣ ਤੇ ਜਾਂ ਉਹਨਾਂ ਨੂੰ ਇਹ ਕਹਿਣਾ ਵੀ ਮੈਨੂੰ ਕੋਈ ਪੜ੍ਹਿਆ ਲਿਖਿਆ ਬੰਦਾ ਸਵਾਲ ਪੁੱਛੇ, ਮੈਨੂੰ 10ਵੀਂ ਤੋਂ ਘੱਟ ਪੜ੍ਹਿਆ ਲਿਖਿਆ ਬੰਦਾ ਸਵਾਲ ਨਾ ਪੁੱਛੇ, ਇਹਦਾ ਕੀ ਮਤਲਬ ਹੈ? ਆਮ ਆਦਮੀ ਪਾਰਟੀ ਦੇ ਕਿੰਨੇ ਸਾਰੇ ਐਮਐਲਏ ਨੇ ਜਿਹੜੇ 10ਵੀਂ ਤੋਂ ਘੱਟ ਪੜ੍ਹੇ ਨੇ, ਕੀ ਉਹ ਐਮਐਲਏ ਬਣ ਸਕਦੇ ਨੇ ਤੇ ਲੋਕ ਸਵਾਲ ਵੀ ਨਹੀਂ ਪੁੱਛ ਸਕਦੇ? ਵਾਹ ਬਈ ਵਾਹ! ਆਮ ਆਦਮੀ ਪਾਰਟੀ ਦੇ ਐਮਐਲਏ ਜਿਹੜੇ ਪੱਪੀ ਪ੍ਰਾਸ਼ਰ ਆ ਲੁਧਿਆਣਾ ਤੋਂ, ਤੇ ਉਹਨਾਂ ਬਾਰੇ ਆ ਰਿਹਾ ਵੀ ਉਹ ਤਾਂ 5 ਪੜ੍ਹੇ ਨੇ। ਜਿਹੜੇ ਸਵਰਨ ਸਿੰਘ ਧੁੰਨ ਨੇ, ਉਹ 8 ਪੜ੍ਹੇ ਦੱਸੇ ਜਾਂਦੇ ਨੇ। ਜਿਹੜੇ ਐਮਐਲਏ ਆਮ ਆਦਮੀ ਪਾਰਟੀ ਦੇ ਕਾਕਾ ਬਰਾੜ ਮੁਕਤਸਰ ਤੋਂ, ਉਹ ਵੀ ਦੱਸਿਆ ਜਾ ਰਿਹਾ ਵੀ 8 ਪੜ੍ਹੇ ਨੇ। ਹੋਰ ਕਿੰਨੇ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਜਿਹੜੇ 8, 10, 8, 10 ਪੜ੍ਹੇ ਨੇ। ਤਾਂ ਫਿਰ ਕੀ ਉਹਨਾਂ ਨੂੰ ਐਮਐਲਏ ਬਣਨ ਦਾ ਅਧਿਕਾਰ ਸੀ? ਬੱਲੇ ਵੀ ਬੱਲੇ, ਤੁਹਾਨੂੰ ਤਾਂ ਚੋਣਾਂ ਲੜ ਕੇ ਐਮਐਲਏ ਬਣਨ ਦਾ ਅਧਿਕਾਰ ਹੈ, ਹੈਂ, ਤੇ ਤੁਹਾਨੂੰ ਕੋਈ 10ਵੀਂ ਤੋਂ ਘੱਟ ਵਾਲਾ ਬੰਦਾ ਸਵਾਲ ਵੀ ਨਾ ਕਰੇ। ਸਵਾਲਾਂ ਤੋਂ ਇੰਨਾ ਡਰ ਕਿਉਂ ਆ ਰਿਹਾ? ਇਹ ਵੱਡਾ ਸਵਾਲ ਹੈ। ਇਸੇ ਕਰਕੇ ਕਿਉਂਕਿ ਪਹਿਲਾਂ ਵਾਅਦੇ ਤੇ ਦਾਅਵੇ ਬਹੁਤ ਵੱਡੇ ਕੀਤੇ ਤੇ ਹੁਣ ਲੋਕਾਂ ਦੇ ਸਵਾਲਾਂ ਦੇ ਅੱਗੇ ਸ਼ਾਇਦ ਉਸ ਪੱਧਰ ਦੇ ਜਵਾਬ ਨਹੀਂ ਆ ਰਹੇ, ਇਸ ਕਰਕੇ। ਹੁਣ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਪੇਚਾ ਸਿੱਧਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਨਾਲ ਪੈ ਗਿਆ। ਕੁਲਦੀਪ ਸਿੰਘ ਗੜਗੱਜ ਨੇ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਇੱਕ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੂੰ ਤਲਬ ਕੀਤਾ। ਉਸ ਮਾਮਲੇ ਤੋਂ ਗੱਲ ਚੱਲੀ ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਬੜਾ ਤਿੱਖਾ ਬਿਆਨ ਦਿੱਤਾ। ਉਹ ਕਹਿੰਦੇ, ਦੇਖੋ, ਇਹ ਜਥੇਦਾਰ ਸਾਹਿਬ, ਨਾਂ ਲਏ ਬਿਨਾਂ ਉਹਨਾਂ ਕਿਹਾ ਵੀ ਇਹ ਜਿਹੜੇ ਆਪ ਜਿਹੜੇ ਮਰਿਆਦਾ ਤੋਂ ਬਿਨਾਂ ਚੁਣੇ ਗਏ, ਉਹ ਅੱਜ ਸਾਨੂੰ ਮਰਿਆਦਾ ਸਿਖਾਉਣਗੇ। ਉਹ ਕਹਿੰਦੇ ਇਹਨਾਂ ਨੇ ਕੋਈ ਮਰਿਆਦਾ ਨਹੀਂ ਰੱਖੀ, ਇਹਨਾਂ ਦੀ ਚੋਣ ਵੀ ਗੈਰ ਮਰਿਆਦਾ ਤਰੀਕੇ ਨਾਲ ਹੋਈ। ਉਹ ਕਹਿੰਦੇ ਮੈਨੂੰ ਕਹਿੰਦੇ ਨੇ ਵੀ ਤੈਨੂੰ ਸਕੱਤਰੇਤ ਤੇ ਬੁਲਾਉਣਾ। ਕਹਿੰਦਾ ਮੈਂ ਤਾਂ ਚਾਹਣਾ ਮੈਨੂੰ ਸਕੱਤਰੇਤ ਦੇ ਉੱਪਰ ਬੁਲਾਇਆ ਜਾਵੇ, ਫਿਰ ਉੱਥੇ ਮੂੰਹ ਤੇ ਗੱਲਾਂ ਹੋਣਗੀਆਂ ਤੇ ਫਿਰ ਮੈਂ ਧੱਜੀਆਂ ਉਡਾਊਂਗਾ। ਇਹ ਗੱਲਾਂ ਕੀਤੀਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ। ਉਹ ਕਹਿੰਦਾ ਮੈਂ ਐਸੇ ਕੱਚੇ ਚਿੱਠੇ ਖੋਲੂੰਗਾ ਕਿ ਸਾਰਾ ਕੁਝ ਕਲੀਅਰ ਕਰ ਦਿਆਂਗਾ, ਕੌਣ ਕੀ ਹੈ ਤੇ ਕੌਣ ਕੀ ਹੈ। ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਤਰ੍ਹਾਂ ਨਾਲ ਸਿੱਧੀ ਚੇਤਾਵਨੀ ਤੇ ਧਮਕੀ ਵੀ ਦਿੱਤੀ ਹੈ। ਨਾਲ ਹੀ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਉੱਪਰ ਬੜਾ ਵੱਡਾ ਸ਼ਬਦੀ ਹਮਲਾ ਕਹਿ ਸਕਦੇ ਹਾਂ ਉਹਨਾਂ ਨੇ ਕੀਤਾ।
ਦੇਖੋ, ਜਦੋਂ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣਾਇਆ ਗਿਆ ਸੀ ਤਾਂ ਉਸ ਵਕਤ ਇਹ ਬਹੁਤ ਵੱਡਾ ਮੁੱਦਾ ਉੱਠਿਆ ਸੀ ਕਿ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਆਖੀ ਸੀ ਕਿ ਦੇਖੋ, ਇਹਨਾਂ ਨੂੰ ਗਲਤ ਤਰੀਕੇ ਨਾਲ ਬਣਾਇਆ ਗਿਆ, ਗਿਆਨੀ ਹਰਪ੍ਰੀਤ ਨੂੰ ਗਲਤ ਤਰੀਕੇ ਨਾਲ ਐਲੀਗੇਸ਼ਨ ਲਾ ਕੇ ਲਾਹਿਆ ਗਿਆ। ਇੱਥੋਂ ਤੱਕ ਵੀ ਗੱਲਾਂ ਆਈਆਂ ਜਦੋਂ ਹਰਨਾਮ ਸਿੰਘ ਧੁੰਮਾ ਹੋਰਾਂ ਨੇ ਕਿੰਨੀ ਦੇਰ ਤੱਕ ਆਪਣਾ ਪ੍ਰਦਰਸ਼ਨ ਵੀ ਜਾਰੀ ਰੱਖਿਆ ਸੀ ਔਰ ਕਿਹਾ ਸੀ ਕਿ ਜੇਕਰ ਇਹਨਾਂ ਨੂੰ ਹਟਾਇਆ ਨਾ ਗਿਆ ਤੇ ਗਿਆਨੀ ਹਰਪ੍ਰੀਤ ਨੂੰ ਦੁਬਾਰਾ ਲਾਇਆ ਨਾ ਗਿਆ ਤਾਂ ਅਸੀਂ ਪ੍ਰਦਰਸ਼ਨ ਕਰਾਂਗੇ। ਤਾਂ ਉਹ ਲੰਬਾ ਟਾਈਮ ਇਹ ਸੰਘਰਸ਼ ਕਰਦੇ ਵੀ ਰਹੇ ਨੇ। ਉਸ ਤੋਂ ਬਾਅਦ ਬੜੇ ਅਜੀਬ ਤਰੀਕੇ ਨਾਲ ਉਦੋਂ ਦਸਤਾਰਬੰਦੀ ਕੀਤੀ ਗਈ ਸੀ, ਜਿਹਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਸਵਾਲ ਉਠਾਇਆ। ਤਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ, ਉਹਨਾਂ ਦੇ ਉੱਪਰ ਭਗਵੰਤ ਮਾਨ ਦੇ ਬਿਆਨ ਤੋਂ ਬਾਅਦ ਹੁਣ ਅੱਗੇ ਉਹ ਕੀ ਰਿਐਕਟ ਕਰਨਗੇ, ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਦੋ ਖਬਰਾਂ ਹੋਰ ਨੇ। ਇੱਕ ਤਾਂ ਟਰਾਲੀ ਚੋਰੀ ਮਾਮਲੇ ਦੇ ਦੋਸ਼ਾਂ ਦੇ ਵਿੱਚ ਘਿਰੇ ਹੋਏ ਜਿਹੜੇ ਪੰਕਜ ਪੱਪੂ ਨੇ, ਆਮ ਆਦਮੀ ਪਾਰਟੀ ਦੇ ਆਗੂ, ਉਹਨਾਂ ਨੇ ਤੇ ਉਹਨਾਂ ਦੀ ਪਤਨੀ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ। ਇਹ ਖਬਰ ਮੀਡੀਆ 'ਚ ਆ ਚੁੱਕੀ ਹੈ, ਕਿਉਂਕਿ ਪਹਿਲਾਂ ਤਾਂ ਪਰਚਾ ਦਰਜ ਹੋਇਆ ਸੀ ਉਹਨਾਂ ਤੇ, ਤਾਂ ਹੁਣ ਪਿਛਲੇ ਦਿਨੀਂ ਕੀ ਹੋਇਆ, ਟਰਾਲੀਆਂ ਦਾ ਕੋਈ ਸਮਾਨ ਜਿਹੜੇ ਨਾਭਾ ਦੇ ਅਫਸਰ ਦੀ ਕੋਠੀ 'ਚੋਂ ਮਿਲ ਗਿਆ ਦੱਬਿਆ ਪਿਆ। ਤਾਂ ਜਦੋਂ ਉਹ ਦੱਬਿਆ ਸਮਾਨ ਮਿਲਿਆ, ਜਦੋਂ ਉਹ ਸਮਾਨ ਕੱਢਿਆ ਗਿਆ, ਤਾਂ ਫੇਰ ਹੁਣ ਅਸਤੀਫਾ ਦਿੱਤਾ। ਇਹਦੇ ਤੇ ਵੀ ਸਵਾਲ ਨੇ। ਲੋਕ ਕਹਿੰਦੇ ਆ ਮਰਦੀ ਨੇ ਹੱਕ ਚੱਬਿਆ ਵਾਲੀ ਗੱਲ ਹੋਈ ਆ। ਲੋਕਾਂ ਦੇ ਕਮੈਂਟ ਸੋਸ਼ਲ ਮੀਡੀਆ ਤੇ ਵੇਖਣ ਵਾਲੇ ਨੇ। ਲੋਕ ਕਹਿੰਦੇ ਆਮ ਆਦਮੀ ਪਾਰਟੀ ਨੇ ਹੁਣ ਤੱਕ ਉਹਨੂੰ ਪਾਰਟੀ ਚੋਂ ਨਹੀਂ ਸੀ ਕੱਢਿਆ ਤੇ ਉਹਨੇ ਵੀ ਪਾਰਟੀ ਨੂੰ ਨਹੀਂ ਸੀ ਛੱਡਿਆ, ਤੇ ਹੁਣ ਉਹਨੇ ਪਾਰਟੀ ਤੋਂ ਅਸਤੀਫਾ ਦਿੱਤਾ ਹੈ। ਪਰ ਲੋਕ ਕਹਿੰਦੇ ਨੇ ਕਿ ਇਹ ਸਭ ਭੂਲ ਭੁਲੱਈਆ, ਦਿਖਾਵਾ, ਅਸਲ ਦੇ ਵਿੱਚ ਕੋਈ ਅਸਤੀਫੇ ਵਾਲੀ ਗੱਲ ਨਹੀਂ ਹੈਗੀ। ਸੋ ਇਹ ਸਭ ਕੁਝ ਬਾਰੇ ਤੁਸੀਂ ਕੀ ਕਹਿੰਦੇ ਹੋ? ਤੁਸੀਂ ਆਪਣਾ ਕਮੈਂਟ ਲਿਖਿਓ। ਲਾਸਟ ਖਬਰ ਰਾਜਾ ਵੜਿੰਗ ਨਾਲ ਜੁੜੀ ਹੈ। ਰਾਜਾ ਵੜਿੰਗ ਹੁਣ ਹਾਈ ਕੋਰਟ ਪਹੁੰਚ ਗਏ। ਕਿਉਂ ਪਹੁੰਚੇ ਨੇ? ਪਿਛਲੇ ਦਿਨੀਂ ਰਾਜਾ ਵੜਿੰਗ ਨੇ ਐਸਸੀ ਭਾਈਚਾਰੇ ਨਾਲ ਸੰਬੰਧਿਤ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਰੰਗ, ਜਾਤ ਤੇ ਹੋਰ ਨਾਂ ਲੈ ਕੇ ਤੇ ਕੋਈ ਟਿੱਪਣੀ ਕੀਤੀ ਸੀ, ਤੇ ਉਸ ਟਿੱਪਣੀ ਤੋਂ ਬਾਅਦ ਫਿਰ ਪਰਚਾ ਵੀ ਦਰਜ ਹੋਇਆ ਰਾਜਾ ਵੜਿੰਗ ਤੇ। ਫਿਰ ਜਿਹੜੇ ਐਸਸੀ ਕਮਿਸ਼ਨ ਨੇ ਨੋਟਿਸ ਲਿਆ, ਤਾਂ ਹੁਣ ਰਾਜਾ ਵੜਿੰਗ ਹਾਈ ਕੋਰਟ ਗਏ ਨੇ। ਰਾਜਾ ਵੜਿੰਗ ਹੋਰਾਂ ਦਾ ਹਾਈ ਕੋਰਟ 'ਚ ਕਹਿਣਾ ਹੈ ਕਿ ਪਰਚਾ ਦਰਜ ਹੋਣ ਤੋਂ ਬਾਅਦ ਐਸਸੀ ਕਮਿਸ਼ਨ ਜੋ ਕਰ ਰਿਹਾ, ਉਹ ਸਿਆਸੀ ਤੌਰ ਤੇ ਪ੍ਰੇਰਿਤ ਹੈ, ਉਹ ਸਿਆਸਤ ਤੋਂ ਪ੍ਰੇਰਿਤ ਹੈ, ਕਿਉਂਕਿ ਐਸਸੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ, ਉਹ ਕਿਉਂਕਿ ਆਮ ਆਦਮੀ ਪਾਰਟੀ 'ਚ ਪਿਛਲੇ ਟਾਈਮ 'ਚ ਬਹੁਜਨ ਸਮਾਜ ਪਾਰਟੀ ਨੂੰ ਛੱਡ ਕੇ ਸ਼ਾਮਲ ਹੋ ਗਏ ਸੀ, ਤਾਂ ਇਹ ਕਿਹਾ ਜਾ ਰਿਹਾ ਕਿ ਐਸਸੀ ਕਮਿਸ਼ਨ ਦੇ ਚੇਅਰਮੈਨ ਜਿਹੜੇ ਨੇ, ਉਹ ਸਿਆਸੀ ਤੌਰ ਤੇ ਰਾਜਾ ਵੜਿੰਗ ਨੂੰ ਟਾਰਗੇਟ ਕਰ ਰਹੇ ਨੇ। ਹਾਈ ਕੋਰਟ ਨੇ ਇਹ ਅੱਗੇ ਫੈਸਲਾ ਇਹਦੇ ਉੱਪਰ ਦੇਣਾ ਹੈ, ਹੁਣ ਇੰਤਜ਼ਾਰ ਕਰਨਾ ਪਵੇਗਾ ਹਾਈ ਕੋਰਟ ਇਹਦੇ ਉੱਪਰ ਕੀ ਫੈਸਲਾ ਦਿੰਦੀ ਹੈ, ਹਾਈ ਕੋਰਟ ਕਿਸ ਤਰ੍ਹਾਂ ਦਾ ਨਿਰਣਾ ਲੈ ਕੇ ਆਉਂਦੀ ਹੈ। ਪਰ ਰਾਜਾ ਵੜਿੰਗ ਇੱਕ ਵਾਰ ਕਸੂਤੇ ਘਿਰੇ ਹੋਏ ਨੇ, ਕਸੂਤੇ ਫਸੇ ਹੋਏ ਨੇ। ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।
ਹਾਂਜੀ, ਹੁਣ ਤੱਕ ਦੀਆਂ ਚਾਰੇ ਬਹੁਤ ਵੱਡੀਆਂ ਖਬਰਾਂ ਜਿਹੜੀਆਂ ਕਿ ਤੁਸੀਂ ਸੁਣ ਹੀ ਲਈਆਂ, ਤੇ ਹੁਣ ਬਈ ਥਾਰ ਵਾਲੀ ਨੂੰ ਲੈ ਕੇ ਤੇ ਇਸ ਸਾਰੇ ਹੀ ਮਾਮਲਿਆਂ ਨੂੰ ਲੈ ਕੇ ਤੁਹਾਡਾ ਕੀ ਕਹਿਣਾ, ਆਪਣੇ ਕਮੈਂਟ ਜ਼ਰੂਰ ਰੱਖੋ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।